ਉਹ ਕਿੰਨੇ ਸੰਨ੍ਹ ਚ, ਕਿੰਨੇ ਸੰਨ੍ਹ ਚ ਖਿਲਰਿਆ ਪਿਆ। ਦੇਖੋ, ਹੈਂ, ਕਿੰਨੇ ਸੰਨ੍ਹ ਦੇ ਵਿੱਚ ਖਿਲਰਿਆ ਪਿਆ। ਇੱਧਰ ਇੱਕ ਰੁੱਖ, ਦੋ ਨੇ ਬੋਹੜ। ਵਾਹ ਬਈ ਵਾਹ, ਕਿਆ ਛਾਂ ਯਾਰ। ਇਹ ਚੀਜ਼ ਇੱਧਰ ਵੇਖੀ ਦੇਖੋ, ਉੱਤੋਂ ਤੱਕ ਰੱਖ ਕੇ ਕਿੱਥੋਂ ਤੱਕ। ਆਹ ਦੇਖੋ, ਇੱਕ ਆਹ ਹੋ ਗਿਆ, ਇੱਕ ਉਹ ਪਰਲੇ ਪਾਸੇ ਹੋ ਗਿਆ। ਇਹਦੀ ਛਾਂ ਵੇਖੋ ਕਿੰਨੀ ਦੂਰ ਦੀ, ਕਿੰਨਾ ਚੌੜਾ, ਇੱਥੋਂ ਤੱਕ ਛਾਂ ਇਹ ਜਗ੍ਹਾ ਦੀ। ਇਹ ਮਾਝੇ ਦੀ ਧਰਤੀ ਦੇ ਇੱਧਰ ਖੇਮਕਰਨ ਦੇ ਕੋਲ ਆ, ਇੱਥੇ ਵੇਖਿਆ ਮੈਂ, ਦੇਖ ਲਓ। ਕਿਆ ਨਜ਼ਾਰਾ ਯਾਰ, ਆਹ ਛਾਂ ਵੇਖੋ। ਆਪਣੇ ਯਾਰ ਉਧਰ ਨਹੀਂ ਇਹ ਚੀਜ਼ਾਂ ਏਡੀਆਂ ਵੱਡੀਆਂ ਹੈਗੀਆਂ, ਆਪਣੇ ਨਹੀਂ ਏਡੇ ਵੱਡੇ ਹੈਗੇ ਨਾ, ਨਾ ਬਿਲਕੁਲ ਯਾਰ। ਇਹ ਲੋਕ ਯਾਰ ਪੱਟੇ ਨਹੀਂ ਇਹਨਾਂ ਲੋਕਾਂ ਨੇ ਅਸਲ ਤਾਂ। ਇਹ ਲੋਕ ਆਪਣੇ ਪੱਟ ਪੁੱਟ ਦਿੰਦੇ ਨੇ, ਮੈਂ ਨਾ ਇਹਦਾ ਪੱਟਦੇ ਨਹੀਂ। ਜਾਂ ਇੱਥੇ ਵੇਖੇ ਨੇ ਜਾਂ ਮੱਲਾਂ ਵਾਲੇ ਦੇ ਕੋਲ ਵੀ ਹੈਗੇ ਨੇ ਵੱਡੇ ਵੱਡੇ। ਆਹ ਦੇਖੋ, ਆਹ ਬਾਬੇ ਦੀਆਂ ਹਲਟੀਆਂ ਨੇ। ਇਹ ਮੇਰਾ ਬਾਬਾ ਜਗਤਾਰ ਸਿੰਘ ਕਿਹੜਾ ਵੱਜਦਾ, ਹਲਟੀਆਂ ਵੀ ਹੈਗੀਆਂ ਉਹਦੇ ਕੋਲ।